ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਬਾਬੇ ਪਹੁੰਚ ਗਏ ਆ ਕੋਠੇ ਤੇ, ਤੇ ਉਡਾਉਂਦੇ ਆ ਕਬੂਤਰ। ਸਵੇਰ ਦਾ ਟਾਈਮ ਹੈ, ਦੇਖੋ ਮੋਰ ਕਿਵੇਂ ਬੈਠੇ। ਇੱਕ ਇਹ ਬੈਠਾ ਉੱਪਰ, ਦੋ ਇਹ ਬੈਠੇ, ਇੱਕ ਇਹ ਬੈਠਾ, ਇੱਕ ਪਰਾਂ ਚਲੇ ਗਿਆ ਤੇ ਇੱਕ ਚਲੇ ਗਿਆ ਇੱਧਰ ਨੂੰ, ਹੈ ਨਹੀਂ ਇੱਧਰ, ਇੱਕ ਉਹ ਬੈਠਾ। ਮੋਰ ਬਹੁਤ ਹੈ ਬਾਈ ਸਾਡੇ ਘਰਾਂ 'ਚ ਆਏ ਵੇ ਹੈ। ਬਾਕੀ ਇੱਕ ਕਬੂਤਰੀ ਬਾਹਰ ਰਹੀ ਵੀ ਤੀ, ਉਹ ਵੀ ਉੱਠ ਖੜੀ, ਉਹ ਫਿਰਦੀ ਸਾਹਮਣੇ। ਦਿਖਾਉਂਦੇ ਆ ਬਾਕੀ ਤੁਹਾਨੂੰ ਉਹ ਵੀ। ਇਹ ਆ ਗਈ, ਠੀਕ ਹੈ ਜੀ। ਬਾਕੀ ਕਬੂਤਰ ਉਡਾ ਦਈਏ ਹੁਣ, ਬਾਕੀ ਵੀ ਨਹੀਂ ਥੋੜੀ ਦੇਰ ਤੱਕ ਉਡਾਉਂਦੇ ਆ, ਹਲੇ ਧੁੱਪ ਹੋਰ ਚੜ ਜਾਵੇ, ਨਾਲ ਇੱਕ ਦੋ ਬੰਦਾ ਹੋਰ ਉਡਾ ਦੂਗਾ ਪਿੰਡ 'ਚ, ਠੀਕ ਨੀ? ਤੇ ਫਿਰ ਉਡਾਉਂਦੇ ਆ ਬਾਬਿਓ। ਬਾਕੀ ਪਾਣੀ ਦਈਏ ਡੋਲ, ਨਵਾਂ ਭਰਾਂਗੇ ਅੱਜ। ਲੋ ਜੀ, ਬਾਕੀ ਕਬੂਤਰ ਬੈਠੇ ਐ, ਦੋ ਉਡਾਉਣੇ ਆ ਬਾਬਿਓ, ਇਹ ਕਬੂਤਰੀ ਆ ਤੇ ਬੱਚਾ। ਤੇ ਬਾਕੀ ਇਹ ਆ ਬਾਬਿਓ, ਦੋ ਇਹ ਪਿੱਛੇ, ਇੱਕ ਆ ਛੱਡ ਕੇ, ਇੱਕ ਰੱਤਾ ਸ਼ਾਖਾ ਤੇ ਆਹ, ਇਹ ਸਾਰੇ ਉਡਾਉਣੇ ਆ। ਤੇ ਹੁਣ ਚੱਲਦੇ ਆ ਜੀ ਉੱਪਰ ਆਪਾਂ ਬਾਬਿਓ। ਤੇ ਅੱਜ setup ਤੇ ਵੀ ਮੈਨੂੰ ਲੱਗਦਾ ਮਿਸਤਰੀਆਂ ਨੇ ਆਉਣਾ ਹੈ, ਫਰਸ਼ ਪਵਾ ਦੇਣਾ। ਉਸ ਤੋਂ ਬਾਅਦ ਰਹਿ ਜੂਗਾ ਆਪਣਾ ਦਰਵਾਜ਼ਾ, ਦਰਵਾਜ਼ਾ ਲਵਾ ਕੇ ਤੇ ਫਿਰ ਮੁਰਗੀਆਂ ਅਤੇ ਕਬੂਤਰ ਛੱਡ ਦਾਂਗੇ ਬਾਬੇ ਉੱਥੇ ਵੀ। ਤੇ setup ਬਣਾਵਾਂਗੇ ਪੂਰਾ ਐਨ ਚੰਗਾ ਵਧੀਆ ਬੈਠਣੇ ਨੂੰ, ਉੱਥੇ ਬੈਠਾ ਕਰਾਂਗੇ। ਫਿਰ ਅਗਲੇ ਸਾਲ ਕਬੂਤਰ ਵੀ ਉੱਥੇ ਹੀ ਉਡਾਵਾਂਗੇ ਬਾਬਿਓ। ਤੇ ਹੁਣ ਚੱਲਦੇ ਆਂ ਜੀ ਉੱਪਰ। ਉਹ ਜੀ ਮਿੱਤਰੋ, ਪਹੁੰਚ ਗਏ ਜੀ ਉੱਪਰ ਤੇ ਖੋਲਤੇ ਆ ਕਬੂਤਰ, ਠੀਕ ਹੈ ਜੀ, ਜਿੰਦੇ ਵੀ ਖੋਲਤੇ ਆ। ਤੇ ਬਾਬੇ ਕੱਲ ਆਪਾਂ ਨੇ ਇਹ ਤਾਕੀ ਨੂੰ ਜਾਲੀ ਲਾਤੀ ਹੈ, ਬਿੱਲੀ ਬਹੁਤ ਤੰਗ ਕਰਦੀ ਬਾਬਿਓ, ਨੈੱਟ ਪਾੜ ਗਈ ਦੋ ਤਿੰਨ ਜਗ੍ਹਾ ਤੇ, ਤੁਹਾਨੂੰ ਦਿਖਾਉਂਦੇ ਆ। ਇੱਕ ਤਾਂ ਬਾਬੇ ਇੱਥੇ ਤੇ ਪਾੜਿਆ ਏ, ਆਹ ਦੇਖੋ, ਇਹ ਦੁਬਾਰੇ ਬੰਨਿਆ ਮੈਂ, ਠੀਕ ਹੈ। ਇੱਕ ਇੱਥੇ ਪਾੜ ਗਈ, ਇੱਕ ਆਹ ਦੇਖੋ ਇੱਥੇ ਤੇ ਕਿੰਨਾ ਪਾੜ ਕੇ ਅੰਦਰ ਵੜ ਗਈ ਜੀ। ਤੇ ਇੱਕ ਇੱਥੇ ਜੇ ਪਾੜਿਆ ਵਾ ਬਾਬੇ ਉੱਪਰ, ਇਹ ਰਿਹਾ। ਦੇਖੋ ਬਾਈ ਕਿਵੇਂ ਬਿੱਲੀ ਨੇ ਪਾੜਤੇ ਆ ਨੈੱਟ ਸਾਰਾ, ਤਾਂ ਕਰਕੇ ਆਪਾਂ ਨੇ ਫਿਰ ਜਾਲੀ ਉਹ ਲਾਤੀ। ਕਈ ਵਾਰ ਲਾਈਟ ਲੂਟ ਚਲੇ ਜਾਵੇ, ਜੇ ਤਾਂ ਬੱਲਬ ਬਲਦਾ ਹੁੰਦਾ ਫਿਰ ਤਾਂ ਕਬੂਤਰ ਪਿੱਛੇ ਭੱਜ ਜਾਂਦੇ ਆ, ਨਹੀਂ ਫਿਰ ਹਨੇਰੇ 'ਚ ਪਤਾ ਲੱਗਦਾ ਨਹੀਂ। ਲੱਤ ਲੈ ਗਈ ਦੀ ਬਾਬੇ ਉਹ ਪਹਿਲਾਂ ਕਬੂਤਰ ਦੀ ਇੱਕ ਦੀ ਕੱਢ ਕੇ, ਠੀਕ ਹੈ ਜੀ। ਬਾਕੀ ਜਾਲੀ ਲਾਤੀ, ਓਕੇ ਹੈ ਕੰਮ। ਤੇ ਉਹ ਕੱਲ ਬਿੱਲੀ ਆਪਾਂ ਨੇ ਤੁੰਬੀ ਵੀ ਬਹੁਤ, ਪਰਸੋਂ ਦੀ ਗੱਲ ਹੈ, ਰਾਤ ਨੂੰ 8 ਵਜੇ ਵੜ ਗਈ ਬਾਬਿਓ। ਡੰਡਾ ਵੀ ਬਹੁਤ ਘੁੰਮਿਆ ਬਿੱਲੀ ਤੇ, ਪਰ ਭੱਜ ਗਈ ਉਹ।
ਅੱਗੇ ਨੂੰ ਆਊਗੀ ਨਹੀਂ ਛੇਤੀ ਛੇਤੀ, ਹੁਣ ਘੱਟ ਆਊਗੀ। ਡਰ ਗਈ ਬਾਬੇ ਉਹ, ਕੱਲ ਪਰਸੋਂ ਬਹੁਤ ਕਟਾਈ ਹੋਈ ਆ। ਖੁੱਡੇ ਦੇ ਸਾਰੇ ਇੱਧਰ ਉੱਧਰ ਨੂੰ ਘੁਮਾਤੀ, ਸਾਰੇ ਖੁੱਡੇ ਦੇ ਆਲੇ ਦੁਆਲੇ। ਤੇ ਬਾਕੀ ਕਬੂਤਰ ਆਪਾਂ ਨੇ ਪੱਟਦੇ ਸੀ। ਇਹ ਦੇਖੋ ਜੀ ਨਾ, ਇਹਨਾਂ ਦੀਆਂ ਬਾਬੇ ਇੱਕ ਇੱਕ ਰਹਿੰਦੀ ਸੀ, ਇਹਨਾਂ ਦੀ ਇੱਕ ਇੱਕ ਪੱਟਦੀ। ਜਿਨ੍ਹਾਂ ਦੀਆਂ ਵੱਧ ਰਹਿੰਦੀਆਂ ਸੀ ਉਹਨਾਂ ਦੀ ਵੱਧ ਪੱਟਤੀਆਂ। ਤੇ ਬਾਕੀ ਓਕੇ ਆ, ਕਬੂਤਰੀਆਂ ਰਹਿੰਦੀਆਂ ਬਾਬੇ ਉੱਧਰ ਤੇ ਬੱਚੇ ਰਹਿੰਦੇ ਆ ਪੱਟਣੇ ਨੂੰ, ਉਹ ਹਲੇ 10 ਕੁ ਦਿਨ ਤੱਕ ਪੱਟਾਂਗੇ। ਇੰਨਾ ਆਪਣੇ ਪਏ ਛੱਡਣੇ ਨੂੰ ਹੋ ਜਾਣੇ ਪੂਰੇ ਕਾਇਮ। ਤੇ ਬਾਕੀ ਬਾਬੇ ਤੁਹਾਨੂੰ ਬੱਚੇ ਦਿਖਾ ਦਿੰਦੇ ਆ। ਇਹ ਹੈਗੇ ਆ ਇਹਦੇ ਪੀਲੀਆਂ ਵਾਲੀ ਦੇ ਤੇ ਡੱਬੇ ਦੇ, ਠੀਕ ਹੈ ਜੀ। ਆ ਦੇਖੋ ਬਾਬੇ, ਲਓ ਜੀ, ਪੂਰੇ ਚੰਗੇ ਬੱਚੇ ਆ ਇਹ, ਠੀਕ ਹੈ ਜੀ। ਬਾਕੀ ਇੱਧਰ ਬੈਠੇ ਨੇ, ਇੱਕ ਤਾਂ ਬਾਬੇ ਇਹ ਹੈ ਨੀਲੇ ਅਤੇ ਮੌਜੀ ਨੇ ਕੱਢਿਆ ਵਾ ਬੱਗਾ, ਠੀਕ ਹੈ ਜੀ। ਛੋਟੇ ਬੱਚੇ ਅੱਜ ਤੁਹਾਨੂੰ ਸਾਰੇ ਦਿਖਾ ਦੇਣੇ। ਤੇ ਬਾਬੇ ਇਹ ਕੱਢੇ ਵੀ ਆਪਣਾ ਜਿਹੜਾ ਚੀਨਾ ਪਿੰਡ ਜਿੱਤਿਆ ਸੀ ਬਾਜੀ ਉਹਦਾ ਅਤੇ ਕਾਲੀ ਚੀਨੀ ਦੇ ਬਾਬੇ ਬੱਚੇ ਆ ਇਹ, ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਇਹ ਕੱਢਤੇ ਆ ਬਾਬੇ ਕਾਂਤਾ, ਠੀਕ ਹੈ ਜੀ। ਇਹ ਪਤਾ ਨਹੀਂ ਕਿਹੋ ਜਿਹਾ ਹੋਊਗਾ, ਇਹ ਬੱਗਾ ਜਿਹਾ ਹੀ ਹੋਊਗਾ, ਇੱਥੇ ਤੋਂ ਕਾਲਾ ਜਿਹਾ ਹੋ ਜਾਊਗਾ। ਬਾਕੀ ਪੂੰਛ ਕਾਲੀ ਹੈ, ਓਕੇ ਆ ਬਾਬੇ। ਬਾਕੀ ਚੱਲਦੇ ਆ setup ਤੇ ਥੋੜੀ ਦੇਰ ਤੱਕ, ਸਮਾਨ ਸਮੂਨ ਮੰਗਾਉਣਾ ਏ। ਇੱਕ ਆਊਗਾ ਟੈਂਪੂ ਬਜਰੀ ਦਾ, ਇੱਕ ਆਊਗਾ ਰੇਤੇ ਦਾ। ਲਓ ਜੀ ਮਿੱਤਰੋ, ਆ ਗਏ ਆਪਾਂ ਨੀਚੇ ਤੇ ਕਬੂਤਰ ਉਡਾ ਦਈਏ। ਮੌਸਮ ਤਾਂ ਫੇਰ ਬੱਦਲ ਹੋ ਗਿਆ ਮੂਹਰੇ ਸੂਰਜ ਦੇ। ਤੇ ਉਡਾਉਂਦੇ ਬਾਬੇ ਇਹਨਾਂ ਨੂੰ ਪੰਜਾਂ ਨੂੰ ਇੱਕ ਇੱਕ ਕਰਕੇ, ਤੇ ਇੱਕ ਉੜਦੀ ਹੈ ਕਬੂਤਰੀ। ਪਹਿਲਾਂ ਉਡਾਉਂਦੇ ਬਾਬੇ ਇਹਨੂੰ ਕਾਲਾ ਚੀਨਾ ਚਨਾਲੋਂ ਵਾਲਾ। ਹਾਂ। ਲਓ ਜੀ, ਇੱਕ ਉੜ ਗਿਆ ਬਾਬਿਓ, ਠੀਕ ਹੈ ਜੀ। ਤੇ ਦੂਏ ਨੂੰ ਦੇ ਦਈਏ ਉੱਲਾ। ਲਓ ਜੀ, ਦੂਈ ਬੈਠ ਗਈ ਛਤਰੀ ਤੇ। ਤੇ ਤੀਸਰੇ ਬੱਚੇ ਨੂੰ ਦੇ ਦਈਏ ਉੱਲਾ, ਠੀਕ ਹੈ ਜੀ। ਲਓ ਜੀ, ਇਹ ਵੀ ਗਿਆ ਛਤਰੀ ਤੇ, ਠੀਕ ਹੈ ਜੀ। ਤੇ ਆ ਗਿਆ ਚੌਥਾ ਸ਼ਾਹ ਅੱਖਾ। ਲਓ ਜੀ, ਇਹਨੂੰ ਵੀ ਦੇ ਦਿੰਦੇ ਆ ਉੱਲਾ, ਠੀਕ ਹੈ ਜੀ। ਰਹਿ ਗਿਆ ਰੱਤਾ। ਲਓ ਜੀ ਬਾਬੇ, ਇਹਨੂੰ ਵੀ ਰੱਤੇ ਨੂੰ ਦੇ ਦਿੰਦੇ ਆ ਉੱਲਾ। ਲਓ ਜੀ, ਇਹ ਵੀ ਗਿਆ। ਤੇ ਛਤਰੀ ਵਾਲੇ ਵੀ ਉਡਾ ਦਿੰਦੇ ਆ ਬਾਬੇ ਇੱਕ ਵਾਰ ਜੀ। ਛਤਰੀ ਵਾਲੇ ਵੀ ਉੜ ਗਏ ਆ। ਲਓ ਬਈ ਮਿੱਤਰੋ, ਤੇ ਛਤਰੀ ਇੱਕ ਖੜੀ ਆ, ਦੂਸਰੀ ਵੀ ਕਰ ਦਾਂਗੇ। ਬਾਕੀ ਇਹ ਉੜਦੇ ਆਪਣੇ ਦੋ, ਚਾਰ, ਪੰਜ ਤੇ ਇੱਕ ਕਬੂਤਰੀ ਬਾਬੇ ਆਪਣੇ ਉੱਪਰ ਹੈ, ਇਹ ਫਿਰਦੀ।
ਇਹ ਆ ਗਈ ਬਾਬੇ ਇੱਕ ਤੇ ਪੰਜ ਇਹ ਆ ਗਏ, ਛੇ ਕਬੂਤਰ ਹੈ ਆਪਣੇ ਟੋਟਲ ਉੱਡ ਰਹੇ। ਤੇ ਬਾਕੀ ਓਕੇ ਹੈ। ਮੈਂ ਹੁਣ ਚੱਲਦੇ ਆ ਥੋੜੀ ਦੇਰ ਤੱਕ ਬਾਬੇ setup ਤੇ। ਉਹ ਬਈ ਮਿੱਤਰੋ, ਪਾਤੇ ਆ ਕਬੂਤਰ ਡੋਲੀਆਂ 'ਚ, ਠੀਕ ਹੈ ਜੀ। ਬਾਕੀ ਹੁਣ ਚੱਲਦੇ ਆ ਜੀ setup ਤੇ। ਕਬੂਤਰ ਆਪਣੇ ਬੈਠ ਗਏ ਜਿਹੜੇ ਉਡਾਏ ਸੀ, ਠੀਕ ਹੈ ਜੀ। ਮਿੰਟ, ਭੈਣ ਬਲਰ ਹੋ ਗਿਆ। ਲੋ ਜੀ ਬਾਬਿਓ, ਬੈਠ ਗਿਆ ਕਬੂਤਰ ਤੇ ਇਹਨਾਂ ਨੂੰ ਕਰ ਦਿੰਦੇ ਆ ਬੰਦ। ਤੇ ਬਾਕੀ ਓਕੇ ਹੈ, ਇਹ ਵੀ ਫਿਰਦੇ ਆ, ਇਹਨਾਂ ਨੂੰ ਵੀ ਕਰ ਦੂੰਗੇ। ਤੇ ਡੋਲੀ 'ਚ ਪਾਤੇ ਆ ਕਬੂਤਰ। ਤੇ ਹੁਣ ਚੱਲਦੇ ਆ ਬਾਬੇ setup ਤੇ, setup ਤੇ ਤੁਹਾਨੂੰ ਦਿਖਾਉਂਦੇ ਆ ਕੀ ਕੰਮ ਚੱਲਦਾ ਅੱਜ। ਹਾਂਜੀ ਬਾਈ ਮਿੱਤਰੋ, ਆ ਗਏ ਅਸੀਂ setup ਤੇ, ਤੇ ਰੋੜੀ ਤੇ ਦੁਰਮਟ ਮਾਰਿਆ ਏ ਬਾਬਿਓ, ਕਰ ਰਹੇ ਆ ਇਹਨੂੰ ਪ੍ਰੈਸ ਤੇ ਫਿਰ ਫਰਸ਼ ਪਾ ਦਾਂਗੇ ਕੱਲ ਨੂੰ, ਕਿਉਂਕਿ ਅੱਜ ਆਹੀ ਹੋਣਾ। ਬਾਕੀ ਆ ਤਾਕੀ ਕੱਢਤੀ ਹੈ ਬਾਬੇ, ਇੱਥੇ ਤਾਕੀ ਰੱਖਾਂਗੇ। ਮਿੱਤਰੋ, setup ਤੇ ਆ ਗਏ ਸੀ ਤੇ ਇਹਨਾਂ ਨੂੰ ਬਦਾਮ ਪਾਤੇ ਆ ਬਾਬਿਓ, ਤੇ ਬਸ ਹੁਣ ਦੂਜੇ ਰਹਿ ਗਏ, ਉਹਨਾਂ ਨੂੰ ਵੀ ਪਾ ਦਈਏ। ਉਹਨਾਂ ਦੇ ਕੱਟੇ ਪਏ ਆ, ਟਰੇ 'ਚ ਪਾ ਦਿੰਦੇ ਆ। ਲਓ ਜੀ। ਜੀ ਬਾਈ ਮਿੱਤਰੋ, ਤੇ ਲੱਗ ਗਏ ਕਬੂਤਰੀਆਂ, ਇਹ ਕਬੂਤਰੀਆਂ ਤੇ ਬੱਚਾ ਏ। ਪਹਿਲਾਂ ਕਬੂਤਰਾਂ ਨੂੰ ਪਾਤੇ ਬਦਾਮ, ਇਹ ਵੀ ਲੱਗ ਗਈਆਂ ਖਾਣ, ਖਾ ਲੂੰਗੀਆਂ ਆਪਣਾ। ਤੇ ਬਾਕੀ ਉਧਰ ਆਪਾਂ ਨੇ ਬਾਬੇ ਤਾਕੀ ਰਖਵਾਤੀ ਹੈ setup ਤੇ, ਉਹ ਵੀ ਤੁਹਾਨੂੰ ਅੱਜ ਜੋ ਜੋ ਕਰਿਆ ਸਾਰਾ ਦਿਖਾਵਾਂਗੇ। ਤੇ ਖਾਣ ਦੋ ਇਹਨਾਂ ਨੂੰ ਬਦਾਮ ਬਾਬਿਓ, ਹੁਣ ਚੱਲਦੇ ਆਪਾਂ ਉੱਪਰ। ਉਹ ਬਾਈ ਮਿੱਤਰੋ, ਇਹਨਾਂ ਨੂੰ ਵੀ, ਡੋਲੀ ਵਾਲਿਆਂ ਨੂੰ ਵੀ ਅੰਦਰ ਕਰ ਦਈਏ ਤੇ ਇਹਨਾਂ ਨੂੰ ਡੋਲੀ 'ਚ ਕਰ ਦਈਏ, ਬੈਠੇ ਰਹੋਗੇ। ਚਲੋ ਪੁੱਤ। ਲੋ ਜੀ ਬਾਬਿਓ, ਇੱਧਰ ਤਾਂ ਹੋ ਗਏ ਬੰਦ ਤੇ ਇਹਨੂੰ ਕਰ ਦਿੰਦੇ ਆ। ਲੋ ਜੀ, ਤੇ ਹੁਣ ਦੂਸਰੇ ਵੀ ਕਰ ਦਿੰਦੇ ਆ ਜੀ। ਲੋ ਜੀ, ਖੋਲਦੇ ਆ ਇਹਨਾਂ ਦਾ ਵੀ ਗੇਟ, ਚਲੇ ਜਾਉਂਗੇ ਇਹ ਵੀ ਆਪਣਾ ਅੰਦਰ। ਕਰੋ ਚੈੱਕ, ਗਏ ਸਾਰੇ ਅੰਦਰ। ਠੀਕ ਹੈ ਜੀ। ਲੋ ਜੀ, ਸਾਰੇ ਚਲੇ ਗਏ ਬਾਬਾ ਅੰਦਰ, ਇੱਕ ਰਹਿ ਗਈ, ਦੋ। ਲੋ ਜੀ, ਲੋ ਵੀ ਮਿੱਤਰੋ, ਸਾਰੇ ਚਲੇ ਗਏ ਅੰਦਰ ਤੇ ਇੱਕ ਬੈਠ ਗਿਆ, ਇਹਨੂੰ ਵੀ ਕਰ ਦਿੰਦੇ ਆ। ਤੇ ਬਾਕੀ ਇੱਧਰ ਇਹਨਾਂ ਨੂੰ ਵੀ ਅੰਦਰ ਕਰਕੇ ਫਿਰ ਚੱਲਦੇ ਆ ਦੁਬਾਰਾ ਤੋਂ setup ਤੇ। ਲੋ ਬਈ ਮਿੱਤਰੋ, ਇੱਟਾਂ ਨਿਕਲ ਗਈਆਂ ਉਰੇ ਤੋਂ, ਠੀਕ ਹੈ, ਇਹਨਾਂ ਨੂੰ ਵੀ ਉੱਥੇ ਲਾ ਦਾਂਗੇ। ਤੇ ਬਾਕੀ ਇਹ ਤਾਕੀ ਰੱਖਤੀ, ਬਾਕੀ ਇਹ ਸਾਰੀ ਸਫਾਈ ਹੋ ਜੂਗੀ। ਕਰੋ ਵਿਊ ਚੈੱਕ, ਠੀਕ ਹੈ ਜੀ। ਬਾਕੀ ਅੰਦਰ ਰੋੜੀ ਕੁੱਟਤੀ ਬਾਬੇ, ਦੁਰਮਟ ਮਾਰਤੇ ਆਏ, ਠੀਕ ਹੈ ਜੀ। ਲੋ ਜੀ, ਕਰੋ ਗੱਲ।
ਪੂਰਾ ਐਨ ਓਕੇ ਹੋ ਗਿਆ ਕੰਮ। ਤੇ ਬਸ ਹੁਣ ਇਸ ਤੋਂ ਬਾਅਦ ਕੱਲ੍ਹ ਨੂੰ ਇੱਥੇ ਫਰਸ਼ ਪੈ ਜਾਊਗਾ ਸਾਰੇ 'ਚ। ਬਸ ਫਿਰ ਕਰਦੇ ਆ ਸਿਸਟਮ ਓਕੇ, ਛੱਡਦੇ ਆ ਫਿਰ ਇੱਥੇ ਕਬੂਤਰ। ਅਤੇ ਮੁਰਗੇ ਮਰਗੇ ਲਿਆਵਾਂਗੇ ਇੱਕ ਦੋ ਹੋਰ ਜਾਨਵਰ। ਤੇ ਇੱਥੇ ਇੱਕ ਖੁੱਡਾ ਪਾ ਦਾਂਗੇ ਛੋਟਾ ਜਿਹਾ ਚਿੜੀਆਂ ਦਾ, ਬਜਰੀ ਜਿਹੜੇ ਤੋਤੇ ਜਿਹੇ ਹੁੰਦੇ ਆ, ਉਹ ਲਿਆਵਾਂਗੇ। ਐਨ ਬਣਾਵਾਂਗੇ ਬਾਬੇ ਗੱਲਬਾਤ ਓਕੇ। ਲਓ ਜੀ, ਬਾਕੀ ਓਕੇ ਹੈ। ਤੇ ਤੁਹਾਨੂੰ ਸ਼ਾਮ ਨੂੰ ਦਿਖਾਉਂਦੇ ਆ ਕਿੰਨਾ ਕੁ ਕੰਮ ਹੋਇਆ, ਕਿੰਨਾ ਕੁ ਨਹੀਂ। ਇਹ ਤਾਕੀ ਨੂੰ ਮਸਾਲਾ ਮਸੂਲਾ ਲਾ ਕੇ ਐਨ ਸਾਰਾ ਭਰ ਦਾਂਗੇ ਇਹਨੂੰ। ਤੇ ਦਿਖਾਉਂਦੇ ਆ ਬਾਬੇ ਫਿਰ ਤੁਹਾਨੂੰ ਸ਼ਾਮ ਨੂੰ। ਤੇ ਓਕੇ, ਬਸ ਹੁਣ ਜਾ ਕੇ ਦਾਣੇ ਪਾਉਣੇ ਆ ਕਬੂਤਰਾਂ ਨੂੰ। ਚੱਲਦੇ ਆ ਬਸ ਹੁਣ ਦਾਣੇ ਪਾਉਣ। ਲੋ ਬਈ ਮਿੱਤਰੋ, ਪਾਤੇ ਆ ਦਾਣੇ ਇਹਨਾਂ ਨੂੰ ਵੀ, ਠੀਕ ਹੈ ਜੀ। ਤੇ ਡੋਲੀਆਂ ਵਾਲੇ ਵੀ ਦੁਬਾਰਾ ਖੋਲ ਦਿੰਦੇ ਆ। ਤੇ ਬਾਕੀ ਇੱਧਰ ਛੋਲੇ ਪਾਏ ਹੋਏ ਆ ਬਾਬੇ, ਖਾ ਲਵੇ ਛੋਲੇ, ਲੱਗੇ ਹੋਏ ਆ ਖਾਣ, ਦੇਖੋ। ਇਹ ਛੋਲੇ ਖਾ ਲਵੇ ਕਬੂਤਰ ਤੇ ਫਿਰ ਇਹਨਾਂ ਨੂੰ ਦਾਣਾ ਪਾਵਾਂਗੇ। ਤੇ ਉਸ ਤੋਂ ਪਹਿਲਾਂ ਖੋਲ ਦਈਏ ਡੋਲੀ ਵਾਲਿਆਂ ਨੂੰ, ਠੀਕ ਹੈ ਜੀ। ਇਹ ਆਪਣਾ ਖਾ ਲੂੰਗੇ ਦਾਣਾ ਪਾਣੀ। ਤੇ ਹੁਣ ਚੱਲਦੇ ਆ ਬਾਬਿਓ setup ਤੇ, ਮਿਸਤਰੀਆਂ ਦੀ ਚਾਹ ਲੈ ਕੇ। ਉਹਨਾਂ ਨੂੰ ਚਾਹ ਦੇ ਕੇ ਆਣੀ ਆ, ਫਿਰ ਆਪਣੀ ਚਾਹ ਪੀ ਕੇ ਤੇ ਇਹਨਾਂ ਨੂੰ ਦਾਣੇ ਰੱਖ ਜਾਂਗੇ। ਤੇ ਨੀਚੇ ਆਪਾਂ ਨੇ ਫਿਨਿਸ਼ ਕਰਤੇ ਆ ਬਾਬੇ, ਡਨ ਕਰਤੇ ਨੀਚੇ। ਨੀਚੇ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਦਾਣੇ ਰੱਖ ਦਾਂਗੇ। ਜਦ ਨੂੰ ਇਹ ਛੋਲੇ ਖਾ ਲੂੰਗੇ, ਆਪਾਂ ਚਾਹ ਚੂਹ ਪੀ ਕੇ ਉੱਪਰ ਆ ਕੇ ਇਹਨਾਂ ਨੂੰ ਦਾਣੇ ਰੱਖ ਦਾਂਗੇ। ਇੱਧਰ ਰੱਖ ਦਾਂਗੇ ਪਾਣੀ ਤੇ ਡੋਲੀ ਵਾਲਿਆਂ ਨੂੰ ਫਿਰ ਥੋੜ੍ਹੀ ਦੇਰ ਤੱਕ ਬੰਦ ਕਰ ਦਾਂਗੇ। ਦਾਣੇ ਦੂਣੇ ਖਾ ਕੇ ਉਸ ਤੋਂ ਬਾਅਦ ਇਹਨਾਂ ਦੇ ਚੱਕ ਦਾਂਗੇ। ਤੇ ਉੱਧਰ ਕੰਮ ਚੱਲ ਰਿਹਾ ਹੈ ਬਾਬਿਓ ਜ਼ੋਰਾਂ ਤੇ। ਤੇ ਬਸ ਇੱਕ ਅੱਜ ਦਾ ਕੰਮ ਹੈ, ਕੱਲ੍ਹ ਦਾ ਹੋਊਗਾ ਇੱਕ, ਤੇ ਪਰਸੋਂ ਨੂੰ ਸ਼ਾਇਦ ਤੇ ਪੂਰਾ ਡਨ ਹੋ ਜਾਊਗਾ। ਬਸ ਫਿਰ ਆਪਣਾ ਦਰਵਾਜ਼ਾ ਲਵਾਉਣਾ ਰਹਿ ਜਾਊਗਾ। ਦਰਵਾਜ਼ਾ ਲਵਾ ਕੇ ਤੇ ਆਪਾਂ ਕਬੂਤਰ ਬਾਬੇ ਉੱਥੇ ਛੱਡ ਦਾਂਗੇ। ਫਿਰ ਕੋਈ ਸੀਨ ਨਹੀਂ, ਕੋਈ ਕੁਛ ਨਹੀਂ, ਕਬੂਤਰ ਛੱਡ ਦਾਂਗੇ ਫਿਲਹਾਲ। ਤੇ ਬਾਕੀ ਮੁਰਗੇ ਮਰਗੇ ਲਿਆਵਾਂਗੇ, ਇੱਕ ਦੋ ਜਾਨਵਰ ਹੋਰ ਲਿਆਵਾਂਗੇ। ਲੋ ਵੀ ਮਿੱਤਰੋ, ਤੇ ਇੱਧਰ ਪਾਣੀ ਰੱਖਦੇ ਆ, ਦਾਣੇ ਪਾਤੇ ਸੀ ਬਾਬਿਓ ਇਹਨਾਂ ਨੂੰ, ਠੀਕ ਹੈ ਜੀ। ਤੇ ਇੱਧਰ ਵਾਲੇ ਖੁੱਡਿਆਂ ਵਾਲਿਆਂ ਨੇ ਖਾ ਲਏ, ਇਹ ਆਪਣਾ ਬੈਠ ਕੇ ਦਾਣੇ ਦੂਣੇ ਖਾ ਕੇ ਸਾਰਾ, ਠੀਕ ਹੈ ਜੀ। ਤੇ ਬਾਕੀ ਇੱਧਰ ਡੋਲੀਆਂ 'ਚ ਵੀ ਬੰਦ ਕਰਤੇ ਆ, ਠੀਕ ਹੈ। ਤੇ ਪਾਣੀ ਪੂਣੀ ਪੀ ਲੂੰਗੇ, ਸੈੱਟ ਬੈਟ ਹੋ ਕੇ ਬੈਠ ਜੂੰਗੇ। ਤੇ ਹੁਣ ਚੱਲਦੇ ਆ ਬਾਬੇ ਆਪਾਂ setup ਤੇ। ਹਾਂ ਮਿੱਤਰੋ, ਬਜਰੀ ਰੇਤਾ ਗੇਰ ਕੇ ਆਏ ਉਰੇ।
ਤੇ ਲੋ ਬਈ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰ। ਬਾਕੀ ਆ ਗੇਟ ਗੂਟ ਪਲਸਤਰ ਹੋ ਗਿਆ, ਮਿਸਤਰੀ ਲੱਗੇ ਵੇ ਆਪਣਾ ਕੰਮ ਕਰਨ ਬਾਬਿਓ। ਤੇ ਇੱਟਾਂ ਪਈਆਂ ਏ ਤੇ ਤਾਕੀ ਨੂੰ ਬਾਬਿਓ ਦਈ ਆ ਸਪੋਰਟ। ਤੇ ਅੰਦਰ ਇਹ ਸਾਰੀ ਤੇੜਾਂ ਤੂੜਾਂ ਭਰ ਦਾਂਗੇ ਬਾਬਿਓ ਤੇ ਫਾਈਨਲ ਕਰ ਦਾਂਗੇ ਅੱਜ। ਤੇ ਕੱਲ੍ਹ ਨੂੰ ਆਹ ਫਰਸ਼ ਪਾਉਣਾ ਰਹਿ ਜੂਗਾ ਇਕੱਲਾ। ਬਸ ਓਕੇ ਆ ਕੰਮ, ਬਾਕੀ ਕਰ ਰਹੇ ਆ ਮਿਸਤਰੀ ਆਪਣਾ ਲੱਗੇ ਹੋਏ ਆ ਕੰਮ ਪਾ। ਇਹ ਤਾਕੀ ਰੱਖਤੀ, ਪੂਰਾ ਅੰਦਰ ਰੋਸ਼ਨੀ ਹੈ।
ਐਨ ਵਧੀਆ ਬਣ ਗਿਆ ਬਾਬੇ ਹੁਣ ਬਿਲਕੁਲ।
ਤੇ ਲੋ ਬਈ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਫਾਈਨਲ ਹੋ ਗਿਆ। ਬਜਰੀ ਰੇਤਾ ਗੇਰ ਤੇ ਆ ਇੱਧਰ ਇਹ ਹੈ। ਲੋ ਜੀ, ਇੱਧਰ ਮਿੱਟੀ ਪਈ ਹੈ, ਇਹ ਸਾਰੀ ਚੱਕ ਹੋ ਜੂਗੀ, ਕਚਰਾ ਕੁਚਰਾ। ਇੱਧਰ ਇੱਟਾਂ, ਇਹਦਾ ਖੁੱਡਾ ਖੱਡਾ ਪਾ ਦਾਂਗੇ। ਤੇ ਬਾਕੀ ਅੰਦਰ ਤਾਕੀ ਲੱਗ ਗਈ, ਇਹ ਤਾਕੀ ਲੱਗ ਗਈ। ਬਾਕੀ ਇਹ ਦਰਵਾਜ਼ਾ ਬਦਲ ਹੋ ਜਾਊਗਾ। ਸੀਮਿੰਟ ਅੰਦਰ ਰੱਖਤੇ ਆ, ਇੱਧਰ ਤਾਕੀ ਅੰਦਰ ਚਾਨਣੇ ਨੂੰ। ਤੇ ਬਾਕੀ ਲੋ ਬਾਈ ਬਾਬਿਓ, ਤੇ ਜਿਹੜੀ ਤੇੜਾਂ ਸੀ ਇਹ ਸਾਰੀਆਂ ਭਰਤੀਆਂ ਆਪਾਂ ਨੇ। ਲੋ ਜੀ, ਠੀਕ ਹੈ ਜੀ। ਬਾਕੀ ਜਿਹੜੀਆਂ ਹੋਰ ਰਹਿ ਗਈਆਂ ਉਹ ਵੀ ਭਰ ਹੋ ਜੂਗੀਆਂ। ਤੇ ਇੱਧਰ ਵੀ ਭਰਤੀਆਂ ਜੀ ਸਾਰੀਆਂ। ਤੇ ਵਧੀਆ ਬਣਾਵਾਂਗੇ ਐਨ, ਕੱਲ੍ਹ ਨੂੰ ਫਰਸ਼ ਪੈ ਜਾਊਗਾ ਇਹਦੇ ਤੇ। ਤੇ ਠੀਕ ਆ ਬਈ ਮਿੱਤਰੋ, ਹੁਣ ਚੱਲਦੇ ਆਂ ਜੀ ਆਪਾਂ ਘਰੇ, ਕਬੂਤਰਾਂ ਪਾਣੀ ਪੂਣੀ ਚੱਕ ਦਈਏ, ਚੱਲਦੇ ਆਂ ਜੀ ਹੁਣ ਘਰੇ। ਤੇ ਹਾਂਜੀ, ਲੋ ਬਾਈ ਬਾਬਿਓ, ਆ ਗਏ ਆ ਕਬੂਤਰਾਂ ਕੋਲੇ ਤੇ ਬੱਲਬ ਬਾਲ ਤੇ ਟਰੇ ਦਾਣਾ ਕੱਢਤੇ ਆਏ। ਬਾਕੀ ਪਾਣੀ ਇੱਕ ਵਾਰ ਬਾਹਰ ਰੱਖ ਦਿੰਦੇ ਆ, ਡੋਲੀ ਵਾਲੇ ਕਬੂਤਰ ਪੀ ਲੂੰਗੇ। ਇਹਨਾਂ ਨੂੰ ਖੋਲ ਦਿੰਦੇ ਆ, ਬੱਚੇ ਬੁੱਚਿਆਂ ਨੂੰ ਚੋਗਾ ਚੋਗਾ ਦੇਣਾ ਹੁੰਦਾ ਹੈ ਕਈ ਵਾਰ, ਠੀਕ ਹੈ ਨੀ, ਇਹ ਆ ਜਾਊਂਗੇ। ਤੇ ਬਾਕੀ ਤੁਹਾਨੂੰ ਮਰਾਉਂਦੇ ਆ ਕਬੂਤਰਾਂ ਦੀ ਨਿਗਾਹ। ਕਬੂਤਰ ਆਪਣੇ ਫਿੱਟ ਹੈ, ਬਸ ਜਲਦੀ ਹੀ 2-4 ਦਿਨਾਂ ਦੇ ਵਿੱਚ ਵਿੱਚ ਆਪਾਂ ਨੇ ਉਧਰ ਰੈਡੀ ਕਰ ਦੇਣਾ ਕੰਮ। ਤੇ ਅੱਧੇ ਕਬੂਤਰ ਛੱਡ ਦਾਂਗੇ ਉੱਥੇ, ਮੇਨ ਮੇਨ ਜਿਹੜੇ ਮੇਨ ਇੱਥੇ ਰੱਖ ਲਾਂਗੇ, ਬਾਕੀ ਉੱਧਰ ਛੱਡ ਦਾਂਗੇ, ਠੀਕ ਨੀ। ਤੇ ਬਾਕੀ ਠੀਕ ਹੈ ਜੀ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ setup ਤੇ ਡੇ 2 ਲੈ ਕੇ।